ਸਵਾਲ, ਆਦਿ ਗ੍ਰੰਥ ਕਿਸ ਸਾਲ ਤੋਂ ਗੁਰੂ ਗ੍ਰੰਥ ਸਾਹਿਬ ਵਜੋਂ ਜਾਣਿਆ ਜਾਂਦਾ ਹੈ? ਆਪਸ਼ਨ ਏ ਸਤਾਰਾਂ ਸੌ ਅੱਠ, ਸਤਾਰਾਂ ਸੌ ਸੋਲਾਂ, ਸਤਾਰਾਂ ਸੌ ਨੌਂ, ਸਤਾਰਾਂ ਸੌ ਦਸ। ਆਦਿ ਗ੍ਰੰਥ ਸਤਾਰਾਂ ਸੌ ਅੱਠ ਤੋਂ ਵਜੋਂ ਜਾਣਿਆ ਜਾਂਦਾ ਹੈ। ਦੂਸਰਾ ਸਵਾਲ, ਕਿਸ ਲਿਪੀ ਦੇ ਵਿੱਚ ਆਦਿ ਗ੍ਰੰਥ ਲਿਖਿਆ ਹੋਇਆ ਹੈ? ਆਪਸ਼ਨ ਏ ਦੇਵਨਾਗਰੀ ਲਿਪੀ, ਰੋਮਨ ਲਿਪੀ, ਗੁਰਮੁਖੀ ਲਿਪੀ ਜਾਂ ਉਪਰੋਕਤ ਸਾਰੇ। ਗੁਰਮੁਖੀ ਲਿਪੀ ਦੇ ਵਿੱਚ ਆਦਿ ਗ੍ਰੰਥ ਲਿਖਿਆ ਹੋਇਆ ਹੈ। ਤੀਸਰਾ ਸਵਾਲ, ਆਦਿ ਗ੍ਰੰਥ ਕਿਸ ਨੇ ਲਿਖਿਆ ਸੀ? ਆਪਸ਼ਨ ਏ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਭਾਈ ਗੁਰਦਾਸ, ਭੱਲਾ ਬਾਬਾ ਬੁੱਢਾ ਜੀ। ਆਦਿ ਗ੍ਰੰਥ ਬਾਬਾ ਬੁੱਢਾ ਜੀ ਨੇ ਲਿਖਿਆ ਸੀ। ਚੌਥਾ ਸਵਾਲ, ਇਹਨਾਂ ਦੇ ਵਿੱਚੋਂ ਕਿਹੜਾ ਸਿੱਖਾਂ ਦੇ ਬਾਈਬਲ ਵਜੋਂ ਜਾਣਿਆ ਜਾਂਦਾ ਹੈ? ਆਪਸ਼ਨ ਏ ਦਸਮ ਗ੍ਰੰਥ, ਜਪਜੀ ਸਾਹਿਬ, ਗੁਰੂ ਗ੍ਰੰਥ ਸਾਹਿਬ, ਗੁਰੂ ਸੋਭਾ। ਇਹਨਾਂ ਦੇ ਵਿੱਚੋਂ ਸਿੱਖਾਂ ਦੇ ਬਾਈਬਲ ਦੇ ਵਜੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਣਿਆ ਜਾਂਦਾ ਹੈ। ਪੰਜਵਾਂ ਸਵਾਲ, ਆਦਿ ਗ੍ਰੰਥ ਦੀ ਮੁੱਖ ਭਾਸ਼ਾ ਕਿਹੜੀ ਹੈ? ਆਪਸ਼ਨ ਏ ਮੁਲਤਾਨੀ, ਪੰਜਾਬੀ, ਫਾਰਸੀ ਜਾਂ ਉਪਰੋਕਤ ਸਾਰੇ। ਆਦਿ ਗ੍ਰੰਥ ਦੀ ਮੁੱਖ ਭਾਸ਼ਾ ਪੰਜਾਬੀ ਹੈ। ਛੇਵਾਂ ਸਵਾਲ, ਆਦਿ ਗ੍ਰੰਥ ਦੇ ਵਿੱਚ ਕਿਹੜੀ ਭਾਸ਼ਾ ਦੇ ਸ਼ਬਦ ਨਹੀਂ ਵਰਤੇ ਗਏ ਹਨ? ਆਪਸ਼ਨ ਏ ਅਰਬੀ, ਫਾਰਸੀ, ਸੰਸਕ੍ਰਿਤ ਅਤੇ ਮਰਾਠੀ। ਆਦਿ ਗ੍ਰੰਥ ਦੇ ਵਿੱਚ ਅਰਬੀ ਭਾਸ਼ਾ ਦੇ ਸ਼ਬਦ ਨਹੀਂ ਵਰਤੇ ਗਏ। ਸੱਤਵਾਂ ਸਵਾਲ, ਆਦਿ ਗ੍ਰੰਥ ਦੇ ਕਿੰਨੇ ਪ੍ਰਮੁੱਖ ਅੰਗ ਹਨ? ਆਪਸ਼ਨ ਏ ਇੱਕ, ਦੋ, ਤਿੰਨ ਤੇ ਚਾਰ। ਆਦਿ ਗ੍ਰੰਥ ਦੇ ਤਿੰਨ ਪ੍ਰਮੁੱਖ ਅੰਗ ਹਨ। ਅੱਠਵਾਂ ਸਵਾਲ, ਬਾਬਾ ਦੀਪ ਸਿੰਘ ਜੀ ਦਾ ਜਨਮ ਕਿੱਥੇ ਅਤੇ ਕਦੋਂ ਹੋਇਆ ਸੀ? ਬਾਬਾ ਦੀਪ ਸਿੰਘ ਜੀ ਦਾ ਜਨਮ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਪੋਹਵਿੰਡ ਅੰਮ੍ਰਿਤਸਰ ਦੇ ਵਿੱਚ ਹੋਇਆ ਸੀ। ਨੌਵਾਂ ਸਵਾਲ, ਬਾਬਾ ਦੀਪ ਸਿੰਘ ਜੀ ਦਾ ਖੰਡਾ ਕਿੰਨੇ ਕਿਲੋ ਦਾ ਸੀ?
ਬਾਬਾ ਦੀਪ ਸਿੰਘ ਜੀ ਦਾ ਖੰਡਾ ਪੰਦਰਾਂ ਕਿਲੋ ਦਾ ਸੀ। ਦਸਵਾਂ ਸਵਾਲ, ਮਸੰਦ ਪ੍ਰਥਾ ਨੂੰ ਕਿਸ ਗੁਰੂ ਸਾਹਿਬਾਨ ਜੀ ਨੇ ਖਤਮ ਕੀਤਾ ਸੀ? ਆਪਸ਼ਨ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ। ਮਸੰਦ ਪ੍ਰਥਾ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਤਮ ਕੀਤਾ ਸੀ। ਗਿਆਰ੍ਹਵਾਂ ਸਵਾਲ, ਮਸੰਦ ਪ੍ਰਥਾ ਨੂੰ ਕਿਸ ਗੁਰੂ ਸਾਹਿਬਾਨ ਨੇ ਸ਼ੁਰੂ ਕੀਤਾ ਸੀ? ਆਪਸ਼ਨ ਏ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਰਾਮਦਾਸ ਜੀ। ਮਸੰਦ ਪ੍ਰਥਾ ਨੂੰ ਸ਼੍ਰੀ ਗੁਰੂ ਰਾਮਦਾਸ ਜੀ ਨੇ ਸ਼ੁਰੂ ਕੀਤਾ ਸੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵੀਡੀਓ ਨੂੰ ਪਿਆਰ ਜ਼ਰੂਰ ਦਿਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।